ਅੰਮ੍ਰਿਤਸਰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਕੀਤੀ ਗਈ। ਇਸ ਤੋਂ ਬਾਅਦ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਲੰਮਾ ਸਮਾਂ ਵਿਤਨ ਰਹਿਣ ਵਾਲੇ ਭਾਈ ਗਜਿੰਦਰ ਸਿੰਘ ਦੇ ਸੰਘਰਸ਼ਮਈ ਜੀਵਨ ਅਤੇ ਕੁਰਬਾਨੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰ ਭੇਟ ਕਰਦੀ ਹੈ। ਭਾਈ ਗਜਿੰਦਰ ਸਿੰਘ ਵੱਲੋਂ ਦ੍ਰਿੜਤਾ ਨਾਲ ਸਿੱਖ ਸਿਧਾਂਤਾਂ ਤੇ ਪਹਿਰਾ ਦੇਣਾ ਅਤੇ ਕਠਿਨ ਹਾਲਾਤਾਂ 'ਚ ਜੀਵਨ ਬੰਦ ਤੈਅ ਕਰਨਾ ਉਹਨਾਂ ਦੀ ਪੰਥਕ ਪਛਾਣ ਦਾ ਲਖਾਇਕ ਹੈ। ਕੌਮ ਵੱਲੋਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਉਹਨਾਂ ਨੂੰ ਮਾਣ ਤੇ ਸਤਿਕਾਰ ਦੇਣ ਲਈ ਜਿਹੜਾ ਉਹ ਬਾਰਾਂ ਸ਼ਖਸੀਅਤਾਂ ਚੁਣੀਆਂ ਗਈਆਂ ਸੀ, ਉਹਨਾਂ ਸ਼ਖਸੀਅਤਾਂ ਦੇ ਵਿੱਚ ਇੱਕ ਭਾਈ ਗਜਿੰਦਰ ਸਿੰਘ ਜੀ ਵੀ ਸੀ। ਸੋ ਦੂਸਰਾ ਭਾਈ ਸੁਰਜੀਤ ਸਿੰਘ ਜੀ ਭਿੱਟੇਵਿੰਡ ਸਾਹਿਬ, ਉਹਨਾਂ ਦੇ ਫਾਦਰ, ਉਹਨਾਂ ਦੇ ਵੀ ਅਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਅੱਜ ਮੀਟਿੰਗ ਹੋਈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਖਾਲਸਾ ਪੰਥ ਦੀਆਂ ਮੋਹਰੀਆਂ ਪੰਚਾਂ ਦੀਆਂ ਸਭਾ ਦੇ ਵਿੱਚੋਂ ਭਾਈ ਗਜਿੰਦਰ ਸਿੰਘ ਜੀ ਦੇ ਅਕਾਲ ਚਲਾਣੇ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ। ਨਾਲ ਨਾਲ ਪਰਿਵਾਰ ਨਾਲ ਹਮਦਰਦੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ। ਲੰਮਾ ਸਮਾਂ ਜਲਾਵਤਨ ਰਹਿਣ ਵਾਲੇ ਭਾਈ ਗਜਿੰਦਰ ਸਿੰਘ ਦੇ ਸੰਘਰਸ਼ਮਈ ਜੀਵਨ ਅਤੇ ਕੁਰਬਾਨੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰ ਭੇਟ ਕਰਦੀ ਹੈ। ਭਾਈ ਗਜਿੰਦਰ ਸਿੰਘ ਵੱਲੋਂ ਦ੍ਰਿੜਤਾ ਨਾਲ ਸਿੱਖ ਸਿਧਾਂਤਾਂ ਤੇ ਪਹਿਰਾ ਦੇਣਾ ਅਤੇ ਕਠਿਨ ਹਾਲਾਤਾਂ ਵਿੱਚ ਜੀਵਨ ਪੰਥ ਤੈਅ ਕਰਨਾ ਉਹਨਾਂ ਦੀ ਪੰਥਕ ਪਛਾਣ ਦਾ ਲਖਾਇਕ ਹੈ। ਕੌਮ ਵੱਲੋਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਉਹਨਾਂ ਨੂੰ ਮਾਣ ਤੇ ਸਤਿਕਾਰ ਦੇਣ ਲਈ ਜਿਹੜਾ ਉਹ ਬਾਰਾਂ ਸ਼ਖਸੀਅਤਾਂ ਚੁਣੀਆਂ ਗਈਆਂ ਸੀ, ਉਹਨਾਂ ਸ਼ਖਸੀਅਤਾਂ ਦੇ ਵਿੱਚ ਇੱਕ ਭਾਈ ਗਜਿੰਦਰ ਸਿੰਘ ਜੀ ਵੀ ਸੀ। ਸੋ ਦੂਸਰਾ ਭਾਈ ਸਰਜੀਤ ਸਿੰਘ ਜੀ ਭਿੱਟੇਵਿੰਡ ਸਾਹਿਬ, ਉਹਨਾਂ ਦੇ ਫਾਦਰ, ਉਹਨਾਂ ਦੇ ਵੀ ਅਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਉਸ ਤੋਂ ਇਲਾਵਾ ਜਿਹੜਾ ਸਾਡਾ ਅੱਜ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਗਜ਼ੈਕਟਿਵ ਦੇ ਵਿੱਚ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਮੰਗ ਸੀ ਕਿ ਸੱਚਖੰਡ ਸ੍ਰੀ ਹਜ਼ੂਰ ਦਰਬਾਰ ਸਾਹਿਬ ਜੀ ਦੇ ਘੱਟੋ ਘੱਟ ਦੋ ਗ੍ਰੰਥੀ ਜ਼ਰੂਰ ਰੱਖੇ ਜਾਣ।
ਸੋ ਉਹਨਾਂ ਦੇ ਵਿੱਚ ਭਾਈ ਕੇਵਲ ਸਿੰਘ ਜੀ ਪੁੱਤਰ ਸਰਦਾਰ ਸੁਖਦੇਵ ਸਿੰਘ ਜੀ, ਪਿੰਡ ਬਹਿਣੀਵਾਲ, ਡਿਸਟ੍ਰਿਕਟ ਮਾਨਸਾ, ਜਿਹੜੇ ਸਾਡੇ ਪੰਜ ਪਿਆਰਿਆਂ ਦੇ ਵਿੱਚ ਸੇਵਾ ਨਿਭਾਉਂਦੇ ਆ। ਔਰ ਉਹਨਾਂ ਤੋਂ ਇਲਾਵਾ ਭਾਈ ਪਰਵਿੰਦਰਪਾਲ ਸਿੰਘ ਜੀ ਪੁੱਤਰ ਭਾਈ ਭਾਨ ਸਿੰਘ ਜੀ, ਕਾਹਨੂੰਵਾਲਾ ਰੋਡ, ਬਟਾਲਾ। ਇਹ ਦੋ ਸ਼ਖਸੀਅਤਾਂ ਦੀ ਜਿਹੜੀ ਸਿੰਘ ਸਾਹਿਬਾਨਾਂ ਦੀ ਤੇ ਭਾਈ ਗੁਰਬਖਸ਼ ਸਿੰਘ ਖਾਲਸਾ ਵੀ ਮੈਂਬਰ ਸੀ, ਉਹਨਾਂ ਵੱਲੋਂ ਇਹ ਸਿਫਾਰਸ਼ ਕੀਤੀ ਸੀ, ਇਹਨਾਂ ਨੂੰ ਯੋਗ ਪਾਇਆ ਗਿਆ ਸੀ ਤੇ ਉਹਨਾਂ ਦੋਹਾਂ ਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਬਤੌਰ ਸਿੰਘ ਸਾਹਿਬ ਗ੍ਰੰਥੀ ਸਿੰਘ ਉਹਨਾਂ ਦੀ ਜਿਹੜੀ ਉਹ ਚੋਣ ਆ, ਉਹਨੂੰ ਅੱਜ ਪ੍ਰਵਾਨਗੀ ਦਿੱਤੀ ਗਈ। ਦੂਸਰਾ ਇੱਕ ਜਿਹੜਾ ਅਹਿਮ ਮਾਮਲਾ ਉਹ ਸੀਗਾ ਵੀ ਬੜੇ ਲੰਬੇ ਅਰਸੇ ਤੋਂ ਇਹ ਕਕਾਰਾਂ ਦੀ ਬੇਅਦਬੀ ਕਰਨ ਲਈ ਜਦੋਂ ਵੀ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਵਾਜ਼ ਬੁਲੰਦ ਕਰਦੀ, ਉਹ ਆਵਾਜ਼ ਹੀ ਰਹਿ ਜਾਂਦੀ ਆ, ਪਰ ਉਹਦਾ ਕੋਈ ਅਸਰ ਨਹੀਂ ਹੋਇਆ। ਪਿਛਲੇ ਦਿਨੀ ਰਾਜਸਥਾਨ ਵਿਖੇ ਸਾਡੀਆਂ ਦੋ ਬੇਟੀਆਂ, ਇੱਕ ਨੇ ਤਾਂ ਕਕਾਰ ਲਾਹੁਣ ਤੋਂ ਇਨਕਾਰ ਕਰ ਦਿੱਤਾ ਤੇ ਉਹਨੂੰ ਇਹਨੇ ਮੌਕਾ ਹੀ ਨਹੀਂ ਦਿੱਤਾ, ਜਦ ਕਿ ਫੰਡਾਮੈਂਟਲ ਰਾਈਟ ਦੇ ਤੌਰ ਦੇ ਉੱਤੇ ਛੇ ਇੰਚੀ ਇਹਨਾਂ ਦੀਆਂ ਆਪਣੀਆਂ ਵੀ ਨਿਰਧਾਰਤ ਆ ਕਿ ਜਹਾਜ਼ 'ਚ ਵੀ ਜਾਣਾ ਹੋਵੇ ਤੇ ਉਹਦੇ ਵਿੱਚ ਛੇ ਇੰਚੀ ਦੀ ਜਿਹੜੀ ਤੁਸੀਂ ਸ੍ਰੀ ਸਾਹਿਬ ਪਹਿਨ ਕੇ ਜਾ ਸਕਦੇ ਆ, ਪਰ ਉਸ ਬੇਟੀ ਨੂੰ ਇਹਨੇ ਮਨਾ ਕੀਤਾ। ਉਹ ਤੋਂ ਇਲਾਵਾ ਦੂਸਰੀ ਜਿਹੜੀ ਬੇਟੀ ਸੀ, ਉਹਨੇ ਬੜੀ ਜਦੋਜਹਿਦ ਕੀਤੀ, ਪਰ ਉਹਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹ ਵੀ ਅਕਸਰ ਆਇਆ ਕਿ ਸੈਂਟਰਲ ਜਿਹੜੇ ਸਕੂਲ ਆ, ਜਿਹੜੇ ਆਪਣੇ ਆਮ ਤੌਰ ਦੇ ਉੱਤੇ ਏਅਰਫੋਰਸ ਸਟੇਸ਼ਨ ਦੇ ਉੱਤੇ, ਫੌਜ ਦੇ ਸਟੇਸ਼ਨਾਂ ਦੇ ਉੱਤੇ ਉਹ ਬੱਚੇ ਜਿਹੜੇ ਐਂਟਰੈਂਸ ਟੈਸਟ ਦੇਣ ਜਾਂਦੇ ਆ ਤਾਂ ਉਹਨਾਂ ਦੇ ਕੜੇ ਲਹਾਏ ਜਾਂਦੇ ਆ। ਮੈਂ ਸਮਝਦਾ ਇਹ ਧਾਰਮਿਕ ਤੌਰ ਤੇ ਬਹੁਤ ਵੱਡੀ ਇੱਕ ਅਵਗਿਆ ਕੀਤੀ ਜਾਂਦੀ, ਜਦ ਕਿ ਇਹ ਪੰਜਾਬ ਦੀ ਪਰੰਪਰਾ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਰਹਿਤ ਮਰਿਆਦਾ ਅਨੁਕੂਲ ਅੰਮ੍ਰਿਤਧਾਰੀ ਸਿੱਖ ਨੇ ਪੰਜ ਕਕਾਰ ਅੰਗ ਸੰਗ ਰੱਖਣੇ ਆ। ਤੇ ਇੱਥੇ ਪਤਾ ਵੀ ਹੈ ਇਹਨਾਂ ਨੂੰ ਸਾਰਿਆਂ ਨੂੰ ਕਿ ਸਿੱਖ ਰਹਿਤ ਮਰਿਆਦਾ ਤੇ ਜਿਹੜਾ ਅੰਮ੍ਰਿਤਧਾਰੀ ਸਿੱਖ ਆ ਉਹਦੀ ਰਹਿਤ ਕੀ ਆ, ਪਰ ਉਹ ਜਾਣ ਬੁੱਝ ਕੇ ਇਹੋ ਜਿਹੀਆਂ ਕੋਝੀਆਂ ਜਿਹੜੀਆਂ ਉੱਥੇ ਸ਼ਰਾਰਤਾਂ ਕਰਦੇ ਆ, ਜਿਹੜੀਆਂ ਘਿਰਨਾਤਮਕ ਤੌਰ ਤੇ ਸਿੱਖਾਂ ਨੂੰ ਸੋਚਣ ਨੂੰ ਮਜਬੂਰ ਕਰਦੀਆਂ। ਤੇ ਮੈਂ ਸਮਝਦਾ ਜਿਹੜੇ ਵੀ ਅਧਿਕਾਰੀ ਇਹੋ ਜਿਹੀ ਆ ਹਮਾਕਤ ਕਰਦੇ ਆ, ਉਹਨਾਂ ਨੂੰ ਕਾਨੂੰਨੀ ਤੌਰ ਤੇ ਚਾਹੇ ਪਰਚਾ ਦਰਜ ਕੀਤਾ ਜਾਵੇ, ਚਾਹੇ ਕੋਈ ਹੋਰ ਇਹਦਾ ਹੱਲ ਕੱਢਿਆ ਜਾਵੇ। ਅਸੀਂ ਅੱਜ ਵਿਚਾਰ ਕੀਤੀ ਆ ਕਿ ਸੈਂਟਰਲ ਗਵਰਨਮੈਂਟ ਨੂੰ ਵੀ ਰਿਪਰੈਜ਼ੈਂਟੇਸ਼ਨ ਭੇਜੀ ਜਾਊਗੀ, ਨਾਲ ਦੀ ਨਾਲ ਕਾਨੂੰਨੀ ਮਾਹਰਾਂ ਕੋਲੋਂ ਰਾਏ ਲੈ ਕੇ ਜੇ ਸਾਨੂੰ ਕਾਨੂੰਨ ਦਾ ਵੀ ਦਰਵਾਜ਼ਾ ਖੜਕਾਉਣਾ ਪਿਆ, ਉਹ ਵੀ ਅਸੀਂ ਜ਼ਰੂਰ ਖੜਕਾਵਾਂਗੇ।
ਕਿਉਂਕਿ ਬਹੁਤ ਵੱਡੀ, ਤੇ ਸਿੰਘ ਸਾਹਿਬਾਂ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਵੀ ਇਹਦੇ ਉੱਤੇ ਵੱਖ-ਵੱਖ ਜਥੇਬੰਦੀਆਂ ਸੱਦ ਕੇ ਇਹਨਾਂ ਨੂੰ ਸੁਚੇਤ ਕਰੋ, ਕਿਉਂਕਿ ਰੋਜ਼ ਦੀ ਇੱਕ ਗੱਲ ਹੋ ਗਈ। ਉਹ ਤੋਂ ਇਲਾਵਾ ਜਿਹੜਾ ਆ ਪਿਛਲੇ ਦਿਨੀ ਇੱਕ ਮੈਂਬਰ ਪਾਰਲੀਮੈਂਟ ਕੰਗਨਾ ਕੰਗਨਾ ਰਣੌਤ ਬਣ ਕੇ ਗਈ, ਉਹਦਾ ਜੋ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਹ ਵਿਵਾਦ ਹੋਇਆ ਔਰ ਉਸ ਵਿਵਾਦ ਦੇ ਸਿੱਟੇ ਕੀ ਨਿਕਲੇ ਕਿ ਇੱਕ ਤਾਂ ਉਹਨੇ ਬੜੀ ਵੱਡੀ ਬੋਲਦੀ ਨੇ ਉਹ ਗੱਲ ਕਹੀ ਕਿ ਜਿਹੜੇ ਪੰਜਾਬ ਦੇ ਸਿੱਖ ਆ ਸਾਰੇ, ਇਹਨਾਂ ਨੂੰ ਘਿਰਨਾਤਮਕ ਤੌਰ ਦੇ ਉੱਤੇ ਸਾਰਿਆਂ ਦੇ ਉਹਨੇ ਉਹਤੇ ਕਮੈਂਟ ਕੀਤਾ, ਜਿਹੜਾ ਉਹਦੇ ਤੇ ਪਰਚਾ ਦਰਜ ਹੋਣਾ ਬਣਦਾ। ਦੂਸਰਾ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ, ਮੈਂ ਸਮਝਦਾ ਪੰਜਾਬੀਆਂ ਨੂੰ ਤਾਂ ਕੋਈ ਫਰਕ ਨਹੀਂ ਪਿਆ, ਕਿੰਨੇ ਕੁ ਟੂਰਿਸਟ ਉੱਥੇ ਜਾਂਦੇ ਆ, ਤੇ ਉੱਥੇ ਉਹ ਜਿਹੜਾ ਇੱਕ ਸਾਡੇ ਵੀਰ ਗਿਆ, ਭਾਵੇਂ ਉਹ ਕੇਸਾਧਾਰੀ ਨਹੀਂ ਸੀ, ਉਹਦੀ ਵਾਈਫ ਨਾਲ ਸੀ ਜਿਹੜੀ ਵਿਦੇਸ਼ ਚੋਂ ਆਈ ਸੀ, ਉਹਨਾਂ ਨੂੰ ਬੁਰੀ ਤਰ੍ਹਾਂ ਜਿਹੜਾ ਆ ਫੱਟੜ ਕੀਤਾ ਗਿਆ। ਤੇ ਮੈਂ ਸਮਝਦਾ ਵੀ ਇਹ ਕਾਨੂੰਨ ਕਿਹੜਾ ਇਜਾਜ਼ਤ ਦਿੰਦਾ ਵੀ ਜੇ ਕਿਸੇ ਨੇ ਕੋਈ ਕੀਤਾ ਵੀ ਆ ਕੋਈ, ਤੇ ਉਹ ਦੂਸਰੇ ਜਿਹੜੇ ਆ ਉਹਦਾ ਕਿਉਂ ਰਿਜ਼ਲਟ ਭੁਗਤਣ। ਪਹਿਲਾਂ ਤਾਂ ਬੜੀ ਵੱਡੀ ਜ਼ਿਆਦਤੀ ਆ, ਜੇ ਉਹ ਬੇਟੀ ਕੁਲਵਿੰਦਰ ਨੇ ਕੋਈ ਗੱਲ ਕੀਤੀ ਸੀ, ਉਹਦੇ ਦਾ ਪਰਚਾ ਦਰਜ ਹੋ ਗਿਆ ਤੇ ਉਹਦੀ ਬਦਲੀ ਵੀ ਬੰਗਲੌਰ ਦੀ ਕਰਤੀ, ਤੇ ਜਿਹੜੀ ਬਤੌਰ ਮੈਂਬਰ ਪਾਰਲੀਮੈਂਟ ਜਾਣਦੀ ਆ ਉਹ ਸਿੱਖਾਂ ਤੇ ਤੰਜ ਕੱਸੇ ਤੇ ਆਪਾਂ ਉਹਨੂੰ ਕੁਛ ਨਾ ਕਹੀਏ, ਔਰ ਰਾਦਰ ਮਤਲਬ ਸਿਕਿਉਰਿਟੀ ਪ੍ਰੋਵਾਈਡ ਕਰਕੇ ਇੱਕ ਸ਼ਾਇਦ ਵੀ ਇਹਨੂੰ ਮੈਡਲ ਦਿੱਤਾ ਜਾ ਰਿਹਾ। ਮੈਂ ਸਮਝਦਾ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ ਔਰ ਇਹ ਹੌਲੀ ਹੌਲੀ ਘੜਾ ਭਰਦਾ ਜਾ ਰਿਹਾ। ਤੇ ਇਹ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਹਿਮਾਚਲ ਸਰਕਾਰ ਜਿਹੜੀ ਉਹ ਸੁਚੇਤ ਹੋਵੇ ਵੀ ਸਾਨੂੰ ਤਾਂ ਫਰਕ ਨਹੀਂ ਪੈਣਾ, ਟੂਰਿਸਟ ਜਿਹੜੇ ਐਤਕੀ ਦੇਖ ਲਓ ਕਿੰਨੇ ਕੁ ਘੱਟ ਗਏ, ਉਹ ਸਾਰੇ ਉੱਧਰ ਜੰਮੂ ਕਸ਼ਮੀਰ ਵੱਲ ਨੂੰ ਦੌੜ ਗਏ। ਤੀਸਰਾ ਜਿਹੜਾ ਸੀਗਾ ਉਹ ਸੀਗਾ ਜਿਹੜਾ ਇੱਥੇ ਯੋਗਾ ਕਰਨ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਬਹੁਤ ਸਾਰਿਆਂ ਪੱਖਾਂ ਤੋਂ ਲੋਕਾਂ ਨੇ ਰਾਇਆਂ ਵੀ ਦਿੱਤੀਆਂ, ਉਹਦੇ ਵੱਲੋਂ ਵੀ ਲਿਖ ਕੇ ਆਇਆ, ਪਰ ਮੈਂ ਅਕਸਰ ਹੀ ਕਿਉਂਕਿ ਮੈਂ ਬਹੁਤ ਇਹਦੀ ਡੂੰਘਾਈ 'ਚ ਆਪਣੇ ਵਿਚਾਰ ਪਹਿਲਾਂ ਵੀ ਦੇ ਚੁੱਕਾ, ਪਰ ਅੱਜ ਐਗਜ਼ੈਕਟਿਵ ਦੀ ਮੀਟਿੰਗ ਸੀ, ਇਹਨੂੰ ਬੜੇ ਸਖਤ ਲਫ਼ਜ਼ਾਂ ਦੇ ਵਿੱਚ ਇਹਨੂੰ ਕੰਡੈਮ ਨਹੀਂ ਕੀਤਾ, ਇਹਨੂੰ ਤਾੜਨਾ ਕੀਤੀ ਗਈ ਕਿ ਰਹਿਤ ਮਰਿਆਦਾ ਦੇ ਪੱਖ ਤੋਂ ਇੱਕ ਇਸ ਧਾਰਮਿਕ ਸਥਾਨ ਦਾ ਤੇ ਹਰ ਇੱਕ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਹੁੰਦੀ ਹੈ, ਤੇ ਉਹ ਮਰਿਆਦਾ ਨੂੰ ਭੰਗ ਕਰਨ ਦਾ ਯਤਨ ਕੀਤਾ ਗਿਆ, ਉਹ ਜਾਣਬੁੱਝ ਕੇ ਕੀਤਾ ਗਿਆ ਫਿਰ ਕਿਉਂਕਿ ਬੇਟੀ ਕਰਕੇ ਉਹਨਾਂ ਵੱਲੋਂ ਆਇਆ ਵੀ ਸਾਨੂੰ ਮਾਫੀ ਦਿੱਤੀ ਜਾਵੇ। ਮੈਂ ਸਮਝਦਾ ਕਿ ਚਲੋ ਮਾਫੀਆਂ ਦਾ ਬੜੇ ਬੜੇ ਸਿੱਖ ਧਰਮ ਦਾ ਬਹੁਤ ਵਿਸ਼ਾਲ ਆ, ਪਰ ਜੇ ਆਪਾਂ ਇਦਾਂ ਦੀਆਂ ਗੱਲਾਂ ਕਰ ਕਰਕੇ ਕਰ ਕਰਕੇ ਜਿਹਨਾਂ ਸਿੱਖ ਤੇ ਖਾਸ ਕਰਕੇ ਸਿੱਖੀ ਨੂੰ ਪਿਆਰ ਕਰਨ ਵਾਲਿਆਂ ਦੇ ਮਨਾਂ ਦੇ ਵਿੱਚ ਇੱਕ ਫੇਰ ਵੱਡਾ ਵਿਵਾਦ, ਇੱਕ ਗੁੱਸਾ ਵੀ ਉੱਠਦਾ ਕਿ ਜਾਣ ਬੁੱਝ ਕੇ ਜਿਹੜੀ ਕੋਈ ਕਾਰਵਾਈ ਕਰਦਾ ਉਹ ਫਿਰ ਬਖਸ਼ਣ ਯੋਗ ਨਹੀਂ ਹੁੰਦੀ। ਸੋ ਐਗਜ਼ੈਕਟਿਵ ਕਮੇਟੀ ਇਹ ਸਮੁੱਚੇ ਤੌਰ ਤੇ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਜੀਓ ਆਇਆਂ ਕਹਿੰਦੀ ਆ। ਜਿਹੜੇ ਇੱਥੇ ਆਉਂਦੇ ਆ ਉਹਨਾਂ ਨੂੰ ਅਸੀਂ ਬੋਰਡ ਵੀ ਲਾਏ ਆ, ਕੁਛ ਉੱਥੇ ਸਾਡੇ ਸਪੀਕਰਾਂ ਦੇ ਮੁੰਡੇ ਬੋਲਦੇ ਵੀ ਆ ਜੀ ਆਇਆਂ ਨੂੰ, ਪਰ ਇਸ ਸਥਾਨ ਦਾ ਤੇ ਹਰ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਆ, ਉਹ ਮਰਿਆਦਾ ਨੂੰ ਭੰਗ ਨਾ ਕਰੋ, ਕਿਉਂਕਿ ਸਾਡਾ ਵੀ ਚਿੱਤ ਨਹੀਂ ਕਰਦਾ ਫੇਰ ਵੀ ਕਿਸੇ ਨੂੰ ਕੋਈ ਸਜ਼ਾ ਦਿੱਤੀ ਜਾਵੇ। ਪਰ ਜਿਹੜੇ ਮੋਬਾਈਲ ਵਰਤੋਂ ਕਰਦੇ ਆ ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ, ਕਿਉਂਕਿ ਸਿੰਘ ਸਾਹਿਬ ਨੇ ਵੀ ਹੁਣ ਤਾਂ ਆਦੇਸ਼ ਕਰ ਦਿੱਤਾ ਕਿ ਚਾਹੇ ਕੋਈ ਬਾਲੀਵੁੱਡ ਆਵੇ, ਹਾਲੀਵੁੱਡ ਆਵੇ, ਉਹਨੂੰ ਆਪਾਂ ਕੋਈ ਵੀਡੀਓ ਨਹੀਂ ਬਣਾਈ ਜਾਊਗੀ। ਤੇ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਡੇ ਮੈਨੇਜਰ ਸਾਹਿਬ ਨੂੰ ਵੀ ਇਹ ਹੁਕਮ ਕੀਤਾ ਕਿ ਮੋਬਾਈਲ ਲੈ ਕੇ ਜਾਣ, ਸਿਰਫ ਫੋਟੋ ਖਿੱਚੀ ਜਾਵੇ। ਉਦੋਂ ਜ਼ਿਆਦਾ ਉੱਥੇ ਕੈਮਰਾ ਘੁਮਾਉਣਾ, ਉੱਥੇ ਜਾ ਕੇ ਦੂਸਰਿਆਂ ਨੂੰ ਫਿਰ ਪਰੇਸ਼ਾਨੀ ਕਰਨੀ, ਇਹਨੂੰ ਬਿਲਕੁਲ ਅਲਾਉ ਨਹੀਂ ਕੀਤਾ ਜਾਊਗਾ।
ਧਾਮੀ ਸਾਹਿਬ, ਮਾਫੀ ਤੇ ਕੀ ਐਕਸ਼ਨ?
ਉਹ ਤੋਂ ਇਲਾਵਾ ਜਿਹੜੇ ਸਾਡੇ ਦੋ ਅਸੀਂ ਪਿਛਲੇ ਸਾਲਾਂ 'ਚ ਇੱਕ ਨਿਸ਼ਚੈ ਅਕੈਡਮੀ ਦੇ ਤਹਿਤ ਯੂਪੀਐਸਸੀ ਲਈ ਉਹ ਚੰਡੀਗੜ੍ਹ ਸੈਕਟਰ ਸਤਾਈ ਦੇ ਵਿੱਚ ਸਾਡਾ ਸਫ਼ਰ ਚੱਲ ਰਹੀ ਅਕੈਡਮੀ, ਉਹਦੇ ਵਿੱਚ ਸਾਡਾ ਇੱਕ ਬੱਚਾ ਗੁਰਜੋਤ ਸਿੰਘ, ਉਹਨੇ ਪ੍ਰੀਲਿਮਿਨਰੀ ਟੈਸਟ we I S ਦਾ, ਸਾਡਾ ਪਹਿਲਾ ਸਿੱਖ ਬੱਚਾ ਸਾਫ ਸੂਰਤ ਜਿਹਨੇ ਉਹ ਟੈਸਟ ਵੀ ਪ੍ਰੀਲਿਮਿਨਰੀ ਜਿਹੜਾ ਕਲੀਅਰ ਕੀਤਾ, ਉਹਨੂੰ ਬੱਚੇ ਨੂੰ ਵਧਾਈ, ਉਹਦੇ ਪਰਿਵਾਰ ਨੂੰ ਵੀ ਵਧਾਈ ਆ। ਤੇ ਪਿਛਲੇ ਬੱਚੇ ਸਾਡੇ ਜਿਹੜੇ ਉੱਥੇ ਆਲਰੇਡੀ ਚੱਲ ਰਹੇ ਆ ਤੇ ਪੱਚੀ ਬੱਚੇ ਐਤਕੀ ਨਵੇਂ ਟੈਸਟ ਲੈ ਕੇ ਉਹਨਾਂ ਦਾ ਵੀ ਨਵਾਂ ਬੈਚ ਜਿਹੜਾ ਸ਼ੁਰੂ ਕੀਤਾ ਗਿਆ। ਉਹ ਤੋਂ ਇਲਾਵਾ ਸਿੱਖ ਬੱਚੇ ਬੱਚੀਆਂ ਜਿਹੜੇ ਜੁਡੀਸ਼ੀਅਲ ਵਿੱਚ ਆਉਣ, ਉਹ ਪੀਸੀਐਸ ਜੁਡੀਸ਼ਰੀ ਲਈ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ ਪੱਚੀ ਬੱਚਿਆਂ ਦੀ ਚੋਣ ਕੀਤੀ ਗਈ ਹੈ, ਜਿਹੜੀ ਤੇਰਾਂ ਜੁਲਾਈ ਨੂੰ ਅਸੀਂ ਉੱਥੇ ਸੁਖਮਨੀ ਸਾਹਿਬ ਦੇ ਪਾਠ ਕਰਕੇ ਗੁਰੂ ਚਰਨਾਂ 'ਚ ਅਰਦਾਸ ਕਰਕੇ ਉਹਦੀ ਸ਼ੁਰੂਆਤ ਵੀ ਕਰ ਰਹੇ ਹਾਂ। ਉਹ ਦੋਏ ਅਕੈਡਮੀਆਂ ਸਾਡੀਆਂ ਜਿਹਦੇ ਵਿੱਚ ਦੋ ਸ਼ਰਤਾਂ ਵੀ ਬੱਚਾ ਸਿੱਖ ਹੋਵੇ ਜਾਂ ਅੰਮ੍ਰਿਤਧਾਰੀ ਹੋਵੇ, ਉਹਦੇ ਕੋਲੋਂ ਕੋਈ ਪੈਸਾ ਨਹੀਂ ਚਾਰਜ ਕੀਤਾ ਜਾਊਗਾ, ਨਾ ਰਿਹਾਇਸ਼ ਦਾ, ਨਾ ਉਹਦੇ ਖਾਣੇ ਲੰਗਰ ਦਾ ਤੇ ਨਾ ਉਹਦੀ ਕੋਈ ਫੀਸ ਹੋਊਗੀ। ਤੇ ਜਿਹੜੀ ਸਾਡੇ ਚੰਡੀਗੜ੍ਹ ਸਾਡੀ ਚੱਲਦੀ ਅਕੈਡਮੀ, ਉਹਦੇ ਅਸੀਂ ਰਿਨਾਊਂਡ ਜਿਹੜੇ ਹੈਗੇ ਆ ਵੱਡੀਆਂ ਅਕੈਡਮੀਆਂ ਨੂੰ ਪੜ੍ਹਾਉਂਦੇ ਆ ਟੀਚਰ ਸਾਹਿਬਾਨ, ਉਹ ਅਸੀਂ ਹਾਇਰ ਕੀਤੀ ਉਹ ਆ। ਇਹ ਬੜੀ ਲੰਮੇ ਸਮੇਂ ਦੀ ਮੰਗ ਸੀ ਤੇ ਅਸੀਂ ਪੀਸੀਐਸ ਜੁਡੀਸ਼ਰੀ ਦਾ ਵੀ ਇਸ ਸਾਲ ਕੋਰਸ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਉਹ ਤੋਂ ਇਲਾਵਾ ਪਿਛਲੇ ਦਿਨੀ ਸਾਡੇ ਇੱਕ ਰੁਜ਼ਗਾਰ ਮੇਲਾ ਸੈਕਟਰ ਸਤਾਈ ਕਲਗੀਧਰ ਨਿਵਾਸ ਵਿਖੇ ਉਹ ਵੱਖ-ਵੱਖ ਕੰਪਨੀਆਂ ਉੱਥੇ ਸੱਦੀਆਂ ਸੀ ਤੇ ਜਿਹਦੇ ਵਿੱਚ ਮੈਨੂੰ ਖੁਸ਼ੀ ਆ ਲਗਭਗ ਢਾਈ ਸੌ ਬੱਚੇ ਸਾਡੇ ਉਹਨਾਂ ਦੀਆਂ ਪਲੇਸਮੈਂਟਾਂ ਵੀ ਉੱਥੇ ਹੋ ਗਈਆਂ। ਛੇ ਸੌ ਬੱਚਾ ਟੋਟਲ ਆਇਆ ਸੀ ਤੋਂ ਢਾਈ ਸੌ ਬੱਚਾ ਜਿਹੜਾ ਉਹਨਾਂ ਦੇ ਵਿੱਚੋਂ ਉਹ ਸਿਲੈਕਟ ਹੋਇਆ ਤੇ ਉਹ ਜਿਹੜੀਆਂ ਰਹਿ ਗਈਆਂ ਸੀ ਕੰਪਨੀਆਂ ਉਹਨੇ ਵੀ ਐਤਕੀ ਸਾਨੂੰ ਆਫਰ ਕੀਤੀ ਆ ਕਿ ਅਗਾਂਹ ਵੀ ਤੁਸੀਂ ਜਿੱਲੇ ਕੋਈ ਇੱਦਾਂ ਦਾ ਮੇਲਾ ਲਾਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਨੂੰ ਜ਼ਰੂਰ ਚੇਤੇ ਕਰ ਲਿਓ। ਉਹ ਤੋਂ ਇਲਾਵਾ ਇੱਕ ਜਿਹੜੀ ਬਹੁਤ ਇੰਪੋਰਟੈਂਟ ਗੱਲ ਸੀ ਕਿ ਸਾਡਾ ਬਰਨਾਲਾ ਗੁਰਦੁਆਰਾ ਸਾਹਿਬ ਦਾ ਇੱਕ ਲਿਟੀਗੇਸ਼ਨ ਲੰਮੇ ਸਮੇਂ ਦੀ ਪੈਂਡਿੰਗ ਸੀ। ਉਹ ਸਾਡਾ ਇੱਕ ਪੰਥ ਦੀ ਸਰਕਾਰ ਦਾ ਜਥੇਬੰਦੀ ਆ, ਉਹ ਨਿਰਮਲੇ ਪੰਥ ਨਾਲ ਸਾਡਾ ਲਿਟੀਗੇਸ਼ਨ ਚੱਲਦੀ ਸੀ। ਉਹ ਬੈਠ ਕੇ ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ। ਫੈਸਲਾ ਨਹੀਂ ਹੋਇਆ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਸੀ, ਉਹ ਵੀ ਸਾਰਾ ਸੌਰਟ ਆਊਟ ਕੀਤਾ ਗਿਆ ਤੇ ਬੈਠ ਕੇ ਜਿਸ ਆਪਣੇ ਕੰਪਰੋਮਾਈਜ਼ ਤਹਿਤ ਇਹ ਫੈਸਲਾ ਹੋਇਆ ਸੀ ਉਸ ਤਹਿਤ ਤਾਹੋਂ ਤਾਂ ਹੀ ਆਪਣੇ ਕਾਬਜ਼ ਵੀ ਦੋਏ ਧਿਰਾਂ ਹੋ। ਪਰ ਜਿੱਦਾਂ ਮੰਨ ਲਓ ਸਿਖਾਉਂਦਾ ਨਹੀਂਗਾ, ਇੱਕ ਸਰਦਾਰ ਪਿਆਰਾ ਸਿੰਘ ਆ ਬਰਨਾਲੇ ਤੋਂ ਜਿਹੜਾ ਸਰਕਾਰ ਦਾ ਚੱਕਿਆ ਆ, ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲਿਆਂ ਵਿੱਚ ਦਖਲਅੰਦਾਜ਼ੀ ਨਾ ਕਰੋ, ਕਿਉਂਕਿ ਉਹ ਆਪਣੇ ਆਪ ਨੂੰ ਨਿਰਮਲਿਆਂ ਦਾ ਮਹੰਤ ਕਲੇਮ ਕਰਦਾ ਤੇ ਸਾਨੂੰ ਕੋਈ ਨਹੀਂ ਆਪਣਾ ਉਹ ਕਰੇ ਜਿੱਥੇ ਮਰਜ਼ੀ ਜਾ ਕੇ। ਪਰ ਸਾਡਾ ਜਿਹੜਾ ਲੀਗਲ ਤੌਰ ਦੇ ਉੱਤੇ ਸੁਪਰੀਮ ਕੋਰਟ ਤੱਕ ਲਿਟੀਗੇਸ਼ਨ ਚੱਲੀ ਆ, ਉਹ ਸਾਡੀ ਚੱਲੀ ਭਾਈ ਸਰਜੀਤ ਸਿੰਘ ਦੇ ਨਾਲ, ਤੇ ਸਰਜੀਤ ਸਿੰਘ ਇੰਡੀਵਿਜੂਅਲ ਕਪੈਸਿਟੀ 'ਚ ਨਹੀਂਗਾ ਜਾਂ ਪਰਸਨਲ ਕਪੈਸਿਟੀ ਦੇ ਵਿੱਚ ਨਹੀਂਗਾ, ਉਹ ਉਹ ਐਜ ਮਹੰਤ ਆਫ ਦਾ ਨਿਰਮਲਾ ਪੰਥ ਜਿਹੜਾ ਆ ਉਹ ਸੀਗਾ। ਤੇ ਨਿਰਮਲੇ ਪੰਥ ਨੇ ਸਮੁੱਚੇ ਤੌਰ ਤੇ ਉਸ ਮੰਡਲ ਨੇ, ਪ੍ਰਧਾਨ ਨੇ, ਜਨਰਲ ਸਕੱਤਰ ਸਾਹਿਬਾਨ, ਸਾਰੇ ਮੈਂਬਰਾਂ ਨੇ ਬੈਠ ਕੇ ਉਹ ਸਾਰਾ ਸਮਝੌਤਾ ਕੀਤਾ ਤੇ ਸਰਕਾਰ ਦੀ ਆੜ ਥੱਲੇ ਉਹ ਪਿਆਰਾ ਸਿੰਘ ਜਿਹੜਾ ਉਹ ਪਰੇਸ਼ਾਨੀ ਕਰ ਰਿਹਾ ਨਜਾਇਜ਼, ਤੇ ਸਾਡੇ ਜਿਹੜੇ ਪ੍ਰਬੰਧਕ ਕਰਤਾ ਮੈਨੇਜਰ ਸਾਹਿਬਾਨ ਉਹਨਾਂ ਦੇ ਵੀ ਪਿੱਛੇ ਉਹ ਹੱਥ ਧੋ ਕੇ ਪਿਆ ਆ। ਤੇ ਮੈਂ ਸਮਝਦਾ ਵੀ ਇਹ ਧਮਕੀਆਂ ਦਿੰਦੇ ਆ ਤੇ ਇਹਦੇ ਪਿੱਛੇ ਤੁਹਾਡੇ ਦਾ ਪੋਲੀਟੀਕਲ ਐਂਡ ਹੋ ਸਕਦੇ, ਉਹ ਤਾਂ ਵਿਚਾਰਾ ਮੁਲਾਜ਼ਮ ਹੈ, ਤੇ ਜੇ ਖੁਦਾ ਨਾ ਖਾਸਤਾ ਉਹਨੂੰ ਕੋਈ ਨੁਕਸਾਨ ਪਹੁੰਚਦਾ ਤੇ ਮੈਂ ਸਮਝਦਾ ਉਹਦੇ ਵਿੱਚ ਫਿਰ ਇਹ ਮਹੰਤ ਸਿੱਧਾ ਜ਼ਿੰਮੇਵਾਰ ਹੋਊਗਾ। ਸੋ ਇਹ ਵੀ ਅੱਜ ਦਾ ਮੁੱਦਾ ਜਿਹੜਾ ਸੀਗਾ ਸਾਡਾ ਅਹਿਮ ਸੀਗਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਇੱਕ ਜਿਹੜੀ ਵੱਡੀ ਹੋਰ ਜਿਹੜੀ ਸਾਡੇ ਵਿੱਚ ਉਹ ਸੀ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ, ਕਿਉਂਕਿ ਪਾਰਲੀਮੈਂਟ ਦੇ ਵਿੱਚ ਇਹ ਧਰਮ ਦੀਆਂ ਗੱਲਾਂ ਚੱਲੀਆਂ। ਸਿੱਖ ਧਰਮ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਸਿੱਖ ਪੰਥ ਦੇ ਬਾਨੀ, ਉਹਨਾਂ ਨੇ ਸਤਿਗੁਰੂ ਜੀ ਨੇ ਇੱਕ ਨਿੱਗਰ ਪੈੜਾਂ ਗੁਰ ਸ਼ਬਦ ਦੀਆਂ ਪਾਈਆਂ। ਉਹਨਾਂ ਨੇ ਮੁੱਢੋਂ ਹੀ ਆਹ ਧੂੜੀਆਂ ਤਫਾਉਣੇ ਜਾਂ ਇੱਕ ਆਪਣਾ ਧਿਆਨ ਲਾ ਕੇ ਬਹਿਣਾ, ਕਰਮਕਾਂਡ ਸਾਰਿਆਂ ਨੂੰ ਨਿੰਦਾ ਕੀਤੀ। ਜਿਹੜੇ ਵੱਖ-ਵੱਖ ਸੈਕਟਾਂ 'ਚ ਵੰਡਿਓ ਸੀ, ਜਾਤ ਪਾਤ ਊਚ ਨੀਚ, ਉਹਨਾਂ ਸਾਰਿਆਂ ਨੂੰ ਇੱਕ ਸਮਤਲ ਤੇ ਲਿਆਂਦਾ। ਤੇ ਪਿਛਲੇ ਦਿਨੀ ਆ ਮੇਰੇ ਕੋਲ ਇੱਕ ਫੋਟੋ ਵੀ ਆਪਣੇ ਵਾਇਰਲ ਹੋਈ ਆ ਜਿਹੜੀ ਰਾਹੁਲ ਗਾਂਧੀ ਸਾਹਿਬ ਨੇ ਉੱਥੇ ਇੱਕ ਅਵਿਆ ਮੁਦਰਾ ਅਵਿਆ ਮੁਦਰਾ ਦੀ ਫੋਟੋ ਸਤਿਗੁਰੂ ਜੀ ਦਾ, ਕਿਉਂਕਿ ਐਵੇਂ ਹੱਥ ਹੁੰਦਾ, ਉਹਨੂੰ ਇਹ ਦਰਸਾਇਆ ਕਿ ਇਹ ਵੀ ਉਹ ਅਵਿਆ ਅਵਿਆ ਮੁਦਰਾ ਆ, ਇਹਦਾ ਬਿਲਕੁਲ ਸਿੱਖ ਪੰਥ ਨਾਲ ਕੋਈ ਸੰਬੰਧ ਨਹੀਂ। ਗੁਰੂ ਨਾਨਕ ਦੇਵ ਪਾਤਸ਼ਾਹ ਦੀ ਜਿਹੜੀ ਫਲਸਫਾ ਆ ਉਹ ਇੱਕ ਓੰਕਾਰ ਦਾ ਫਲਸਫਾ ਆ। ਉਹਦੇ ਵਿੱਚ ਸਤਿਗੁਰੂ ਜੀ ਨੇ ਨੀਵਿਆਂ ਨੂੰ ਉੱਚੇ ਕੀਤਾ, ਗਰੀਬਾਂ ਨੂੰ ਉਹਨਾਂ ਨੂੰ ਉਹ ਰੁਤਬਾ ਬਖਸ਼ਿਸ਼ ਕੀਤਾ ਜਿਹੜਾ ਸਮਾਜ ਦੇ ਵਿੱਚ ਕਿਸੇ ਵੇਲੇ ਘਿਰਨਾ ਕੀਤੀ ਜਾਂਦੀ ਸੀ। ਸੋ ਅੱਜ ਦੀ ਇਹ ਜਿਹੜੀ ਸਾਡੀ ਅੰਤਰਿਮ ਕਮੇਟੀ ਹੈ ਨੇ ਇੱਕ ਇਹ ਵੀ ਮਤਾ ਪਾਸ ਕੀਤਾ ਕਿ ਸੰਸਦ ਅੰਦਰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਅਤੇ ਉਹਨਾਂ ਦੀ ਤਸਵੀਰ ਨੂੰ ਆਧਾਰ ਬਣਾ ਕੇ ਕੀਤੀਆਂ ਟਿੱਪਣੀਆਂ ਦਾ ਨੋਟਿਸ ਲੈਂਦਿਆਂ ਸਪਸ਼ਟ ਕਰਦੀ ਹੈ ਕਿ ਗੁਰੂ ਸਾਹਿਬਾਨ ਦੀ ਪਾਵਨ ਗੁਰਬਾਣੀ ਤੇ ਸਿੱਖਿਆਵਾਂ ਨੂੰ ਸਿਆਸੀ ਬਹਿਸ ਦਾ ਹਿੱਸਾ ਨਹੀਂ ਬਣਾਉਣਾ ਚਾਹੀਦਾ। ਅਕਸਰ ਸਿਆਸੀ ਲੋਕ ਅਜਿਹਾ ਕਰਨ ਨਾਲ ਗੁਰੂ ਸਾਹਿਬਾਨ ਦੇ ਮੌਲਿਕ ਸਿਧਾਂਤਾਂ ਅਤੇ ਪਾਵਨ ਗੁਰਬਾਣੀ ਦੇ ਅਰਥਾਂ ਦੀ ਵਿਆਖਿਆ ਗਲਤ ਕੀਤੀ ਜਾਂਦੀ ਆ। ਤੇ ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅਗਾਂਹ ਤੋਂ ਇਹੋ ਜਿਹੀ ਕੋਈ ਘੋਰ ਬੇਅਦਬੀ ਕਿਸੇ ਮੈਂਬਰ ਨੂੰ ਵੀ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਇਹ ਅਵਿਆ ਮੁੰਦਰਾ ਤੇ ਦੂਜਾ ਇਹਦੇ ਨਾਲ ਜਾਂ ਆਸਣ ਕਰਨ ਦਾ ਇਉਂ ਦਾ ਸਤਿਗੁਰੂ ਜੀ ਦਾ ਕੋਈ ਸਿਧਾਂਤ ਨਹੀਂ। ਸਤਿਗੁਰੂ ਜੀ ਦਾ ਪਵਿੱਤਰ ਸਿਧਾਂਤ ਉਹ ਜਿਹੜਾ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੈ।
ਇੱਥੇ ਕੀ ਆ ਕਿ ਇੱਥੇ ਜਿਸਲੇ ਕੋਈ ਆਉਂਦਾ ਉਹਨੂੰ ਇਹ ਇੱਥੋਂ ਦੀ ਰਹਿਤ ਤਾਂ ਦੱਸੀ ਜਾਂਦੀ ਆ, ਪਰ ਕੌਣ ਅੰਦਰ ਆਉਂਦਾ ਕਿਸੇ ਨੂੰ ਨਹੀਂ ਕਿਹਾ ਜਾਂਦਾ। ਕੌਣ ਇਸ਼ਨਾਨ ਕਰਦਾ ਪਵਿੱਤਰ ਸਰੋਵਰ ਦੇ ਵਿੱਚ ਚੁੱਭੀ ਲਾਉਂਦਾ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਉਹ ਦਰਸ਼ਨੀ ਡਿਉਢੀ ਥਾਣੀ ਜਾ ਕੇ ਨਮਸਕਾਰ ਕਰਦਾ, ਕੋਈ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਉਹ ਆ ਕੇ ਬਾਹਰ ਪਰਕਰਮਾਂ ਦੇ ਵਿੱਚ ਕੀਰਤਨ ਸਰਵਣ ਕਰਦਾ, ਕੋਈ ਨਹੀਂ ਪੁੱਛਦਾ ਤੇਰੀ ਜਾਤ ਕੌਣ ਆ, ਪਾਤ ਕੌਣ ਆ। ਉਹਨੂੰ ਦੇਗ ਪਵਿੱਤਰ ਦੇ ਵਿੱਚ ਕੋਈ ਵਿਤਕਰਾ ਨਹੀਂ, ਲੰਗਰ ਦੇ ਵਿੱਚ ਕੋਈ ਵਿਤਕਰਾ ਨਹੀਂ, ਰਿਹਾਇਸ਼ਾਂ 'ਚ ਕੋਈ ਵਿਤਕਰਾ ਨਹੀਂ। ਔਰ ਸਮੁੱਚੇ ਪ੍ਰਬੰਧ ਦੇ ਤੌਰ ਦੇ ਉੱਤੇ ਅਸੀਂ ਇੱਥੇ ਇਨਫੋਰਮੇਸ਼ਨ ਸੈਂਟਰ ਵੀ ਬਣਾਏ ਜਿਹੜੇ ਉਹਨਾਂ ਦੇ ਸਹਾਇਤਾ ਕਰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜਿਹੜਾ ਫਲਸਫਾ ਇਹ ਸਰਬੱਤ ਦਾ ਹੀ ਭਲਾ ਤੇ ਮਨੁੱਖਤਾ ਨੂੰ ਸਮਰਪਿਤ ਆ। ਇਹ ਸਮੁੱਚੀ ਮੈਂ ਬਾਰ-ਬਾਰ ਤਾਂ ਕਹਿ ਰਿਹਾ ਸੀ, ਇਹਦੇ ਵਿੱਚ ਵਰਨਵਾਦ ਕੋਈ ਨਹੀਂਗਾ, ਇਹਦੇ ਵਿੱਚ ਹੋਰ ਕੋਈ ਸਿਸਟਮ ਨਹੀਂਗਾ, ਇਹ 'ਚ ਜਾਤ ਪਾਤ ਕੋਈ ਨਹੀਂਗੀ। ਪਰ ਇਹਨੂੰ ਆਪਾਂ ਐਵੇਂ ਦੂਸਰਿਆਂ ਦੇ ਨਾਲ ਰਲਾ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਪਿੱਛੇ ਨਹੀਂ ਉਹ ਕਾਰਵਾਈ ਪਾਈ ਆ, ਉਹ ਬਿਲਕੁਲ ਗਲਤ ਆ। ਤੇ ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਇਨ ਫਿਊਚਰ ਇਹੋ ਜਿਹੇ ਬੁਲਾਰੇ ਜਾਂ ਇਹੋ ਜਿਹੇ ਮੈਂਬਰ ਪਾਰਲੀਮੈਂਟ ਆ ਰਾਹੁਲ ਗਾਂਧੀ ਵਰਗੇ, ਉਹਨਾਂ ਨੂੰ ਬਿਲਕੁਲ ਇਜਾਜ਼ਤ ਨਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਨੂੰ ਗੱਲ ਧਮਕੀ ਦੇ ਰਹੀ ਹੈ ਕਿ ਮੈਂ ਲੀਗਲ ਜਿਹੜੀ ਹੈ ਫਾਈਟ ਲੜਾਂਗੀ ਅਗਰ ਫੈਸਲੇ ਵਾਪਸ ਨਾ ਲਏ।
ਦੇਖੋ, ਬੇਨਤੀ ਇਹ ਆ, ਲੀਗਲ ਬੈਟਲ ਤਾਂ ਹਰ ਇੱਕ ਨੂੰ ਲੜਨ ਦੀ ਜੇ ਕਿਸੇ ਤੇ ਪਰਚਾ ਦਰਜ ਹੋ ਜਾਂਦਾ ਅਧਿਕਾਰ ਆ। ਹੁਣ ਉਹਨਾਂ ਨੇ ਲਿਖ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਮੈਨੂੰ ਲਿਖੀ ਆ, ਕਿਉਂਕਿ ਉਹ ਸਿੱਖ ਨੇ, ਅਕਾਲ ਤਖਤ ਤੇ ਸੱਦੀ ਨਹੀਂ ਜਾ ਸਕਦੀ। ਅਸੀਂ ਕੋਈ ਇੰਨੇ ਜਾਹਬ ਜਾਬਰ ਵੀ ਨਹੀਂ ਗਏ ਵੀ ਆਪਣਾ ਇਸਤਰੀ ਜਾਤੀ ਤੇ ਕੋਈ ਤਸ਼ੱਦਦ ਕਰੀਏ ਜਾਂ ਜੇ ਇਸਤਰੀ ਜਾਤੀ ਨੂੰ ਉਹਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਪਰ ਮੈਂ ਪਹਿਲਾਂ ਵੀ ਬੋਲਦੇ ਨੇ ਕਿਹਾ ਕਿ ਜਾਣ ਦੇ ਵਿੱਚ ਜਿਹੜੀ ਉਹ ਨਹੀਂ ਗਲਤੀ, ਅਣਜਾਣੇ ਦੀ ਮਾਫੀ ਕੀਤੀ ਜਾ ਸਕਦੀ ਆ। ਤੇ ਜਿਹੜੇ ਜਾਣ ਕੇ ਤੁਸੀਂ ਕਰੋ ਵੀ ਕੀ ਆ ਵੀ ਉਹ ਜਿੱਦਣ ਆਈ ਕਿੰਨੀ ਸੰਗਤ ਸੀ, ਦੇਖਿਆ ਕੋਈ ਯੋਗਾ ਇੱਥੇ ਕਰਦਾ? ਇੱਥੇ ਦੀ ਇੱਕ ਪਰੰਪਰਾ ਆ। ਸੋ ਮੇਰਾ ਕਹਿਣ ਤੋਂ ਭਾਵ ਵੀ ਅਸੀਂ ਤਾਂ ਕੋਈ ਇਦਾਂ ਦੇ ਨਹੀਂ ਗਏ, ਪਰ ਜੇ ਉਹਨੇ ਕਾਨੂੰਨੀ ਚਾਰਾਜੋਰੀ ਕਰਨੀ ਉਹਦਾ ਹੱਕ ਬਣਦਾ ਕਰੇ ਉਹ।
ਉਹ ਇਲਜ਼ਾਮ ਲਾ ਰਹੀ ਆ ਵੀ ਬਾਹਰ ਪ੍ਰੋਪਰ ਨਾ ਲਿਖਿਆ ਨਹੀਂ ਹੋਇਆ ਕਿਹੜੀ ਕਿਹੜੀ ਪਾਬੰਦੀ ਆ, ਜੇ ਯੋਗਾ ਨਹੀਂ ਕਰਨਾ ਤੇ ਉਹਦਾ ਬਾਹਰ ਕਿਤੇ ਲਿਖਿਆ ਨਹੀਂ ਦਰਬਾਰ ਸਾਹਿਬ।
ਦੇਖੋ, ਇਹ ਬਿਲਕੁਲ ਗਲਤ ਗੱਲ ਆ। ਇਹ ਲੇਮ ਐਕਸਕਿਊਜ਼ ਇੱਕ ਬਣਾਇਆ ਜਾ ਰਿਹਾ, ਕਿਉਂਕਿ ਜਿਸ ਲਈ ਇੱਥੇ ਸੱਚਖੰਡ 'ਚ ਪੈਰ ਪਾਉਂਦਾ ਕੋਈ ਬੰਦਾ ਤੇ ਉਹ ਸਾਰਾ ਵਾਤਾਵਰਨ ਦੇਖ ਲੈਂਦਾ, ਤੇ ਮੇਰਾ ਖਿਆਲ ਉਹਨੂੰ ਵਾਤਾਵਰਨ ਦਾ ਵੀ ਪਤਾ ਸੀ। ਜਾਂ ਤਾਂ ਕੋਈ ਹੋਵੇ ਨਾ ਵੀ ਕੋਈ ਹੋਰ ਕਰਦਾ ਹੋਈ ਸੀ ਜਾਂ ਕੋਈ ਸੀ। ਇਹ ਬਿਲਕੁਲ ਲੇਮ ਉਹਦਾ ਐਕਸਕਿਊਜ਼ ਆ, ਜਿਹੜਾ ਬਹਾਨਾ ਆ, ਇਹ ਬਹਾਨਾ ਇੱਕ ਘੜਿਆ ਘੜਾਇਆ ਹੀ ਆ। ਇਹ ਮੇਰਾ ਖਿਆਲ ਕਿਸੇ ਵੀ ਤਰ੍ਹਾਂ ਵਾਜਬ ਨਹੀਂ।
ਧਾਮੀ ਸਾਹਿਬ, ਅੱਜ ਅੰਮ੍ਰਿਤਪਾਲ ਸਿੰਘ ਨੂੰ
ਹਰਜਿੰਦਰ ਸਿੰਘ ਨੇ ਕਿਹਾ ਜਾ ਰਿਹਾ ਜਿਹੜੀ ਹੈਗੀ ਉਹਦਾ ਸੀ
ਦੇਖੋ, ਸਾਨੂੰ ਤਾਂ ਸਾਨੂੰ ਤਾਂ ਜਿਹੜੀ ਖਬਰ ਮਿਲੀ ਆ ਉਹ ਸੋਰਸ ਤੋਂ, ਅਸੀਂ ਤਾਂ ਸਿਰਫ ਉਹਨਾਂ ਨੂੰ ਉਹਨਾਂ ਦੀ ਪਵਿੱਤਰ ਯਾਦ, ਕਿਉਂਕਿ ਉਹਨੇ ਸਾਰਾ ਚਾਲੀ ਸਾਲ ਦਾ ਪੰਥ ਸਿੱਖ ਪੰਥ ਦੇ ਲੇਖੇ ਲਾਇਆ, ਇਸ ਕਰਕੇ ਉਹਨਾਂ ਦੇ ਅਕਾਲ ਚਲਾਣੇ ਦੇ ਦੁੱਖ ਦਾ ਵੀ ਪ੍ਰਗਟ ਕਰਦੇ ਤੇ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਵੀ ਭੇਟ।
ਧਾਮੀ ਸਾਹਿਬ, ਅੰਮ੍ਰਿਤਪਾਲ ਸਿੰਘ ਨੂੰ ਅੱਜ ਸਾਰਾ ਸਿੱਖ ਪੰਥ ਮੰਗ ਕਰ ਰਿਹਾ ਸੀਗਾ, ਉਹਨਾਂ ਨੂੰ ਅੱਜ ਬੇਲ ਦਿੱਤੀ ਹੈ ਦਿਨਾਂ ਵਾਸਤੇ, ਅੱਜ ਸਹੁੰ ਚੁੱਕਣ ਵਾਸਤੇ, ਪਰ ਸ਼ਰਤਾਂ ਬਹੁਤ ਜ਼ਿਆਦਾ ਲਗਾਈਆਂ ਗਈਆਂ ਜਿਹੜੀਆਂ ਅੱਜ ਤੱਕ ਕਦੇ ਕਿਸੇ ਤੇ ਨਹੀਂ ਲਗਾਈਆਂ ਗਈਆਂ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।